ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ, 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 ਪਿਆਰਾ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅੱਜ ਦੀ ਵਿਚਾਰ, ਪਿਆਰੀ ਸਾਧ ਸੰਗਤ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਕਲ ਕਲੇਸ਼ ਤਨ ਮਾਹੇ ਮਿਟਾਵੋ। ਪਿਆਰੀ ਸਾਧ ਸੰਗਤ, ਮਹਾਰਾਜ ਕਹਿੰਦੇ, ਪੰਚਮ ਪਿਤਾ ਗੁਰੂ ਅਰਜਨ ਦੇਵ ਮਹਾਰਾਜ, ਪੰਚਮ ਗੁਰੂ ਨਾਨਕ ਕਿਰਪਾ ਕਰਦੇ ਨੇ, ਪਿਆਰਿਓ, ਵਡਭਾਗੇ ਹੋ ਤੁਸੀਂ, ਬਹੁਤ ਵੱਡੇ ਭਾਗ ਲਿਖਾ ਕੇ ਆਏ ਹੋ ਜੋ ਬਾਣੀ ਵਿੱਚ ਮਨ ਜੁੜਦਾ ਹੈ। ਕੱਲ੍ਹ ਵੀ ਅਸੀਂ ਆਪ ਜੀ ਨਾਲ ਵਿਚਾਰ ਸਾਂਝੇ ਕੀਤੇ ਸੀ, ਭਾਈ, ਬੁਰੇ ਕਾਮ ਕੋ ਊਠ ਖਲੋਆ। ਬੁਰੇ ਕੰਮ ਦੀ ਕੋਈ ਕੈਸਟ ਆ ਜਾਂਦੀ ਨਾ, ਯੂਟਿਊਬ ਆਉਂਦੀ ਹੈ, ਬੇਅੰਤ ਲੋਕ ਉਹਨੂੰ ਸੁਣਨ ਬੈਠ ਜਾਂਦੇ ਨੇ, ਬੇਅੰਤ, ਜਿਨ੍ਹਾਂ ਦਾ ਕੋਈ ਅੰਤ ਹੀ ਕੋਈ ਨਹੀਂ ਹੈ। ਜਦੋਂ ਗੱਲ ਬਾਣੀ ਦੀ ਆਉਂਦੀ ਹੈ ਤੇ ਉੱਥੇ ਵਿਰਲੇ ਹੁੰਦੇ ਹਨ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇਸ ਕਰਕੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ, ਪ੍ਰੇਮੀ ਜਨਾਂ ਨੂੰ, ਮਿੱਤਰਾਂ ਨੂੰ, ਸਹੇਲੀਆਂ ਨੂੰ, ਬਜ਼ੁਰਗਾਂ ਨੂੰ, ਜਿੰਨੇ ਵੀ ਸਾਡੇ ਪ੍ਰੇਮੀ ਹਨ, ਸਾਰਿਆਂ ਨੂੰ ਇਸ ਪਾਸੇ ਕੋਸ਼ਿਸ਼ ਕਰੋ ਲੱਗਣ। ਇੱਕ ਸਿੱਖ ਨੂੰ ਵੀ ਆਪਣੇ ਨਾਲ ਜੋੜ ਲਓਗੇ ਨਾ, ਪਿਆਰੀ ਸਾਧ ਸੰਗਤ ਜੀ, ਬਾਣੀ ਨਾਲ ਜੋੜ ਦੋਗੇ ਨਾ ਇੱਕ ਸਿੱਖ ਨੂੰ ਵੀ, ਤੇ ਆਪ ਜੀ ਦਾ ਦਰਗਾਹ ਵਿੱਚ, ਸੱਚੇ ਪਾਤਸ਼ਾਹ ਦੇ ਘਰ ਦਰਗਾਹ ਦੇ ਵਿੱਚ ਆਪ ਜੀ ਦਾ ਇੱਕ ਸੋਨ ਮਹਿਲ ਬਣ ਜਾਂਦਾ, ਸੋਨੇ ਦਾ ਮਹਿਲ ਇੱਕ ਤਿਆਰ ਹੁੰਦਾ ਆਪ ਜੀ ਦਾ। ਜਿਹਦੀ ਆਪ ਇੱਕ ਸਿੱਖ ਨੂੰ ਗੁਰਬਾਣੀ ਨਾਲ ਜੋੜ ਦੋਗੇ, ਉਹਨੂੰ ਅੰਮ੍ਰਿਤ ਛਕਾ ਦੋਗੇ, ਕਥਾ ਸੁਣਾ ਸੁਣਾ ਕੇ, ਬਾਣੀ ਸੁਣਾ ਸੁਣਾ ਕੇ। ਆਪ ਸਿਰਫ ਕੋਸ਼ਿਸ਼ ਕਰੋ ਭਈ ਬਾਣੀ ਨਾਲ ਜੁੜੋ, ਬਾਕੀ ਦਾ ਕੰਮ ਤਾਂ ਅਸੀਂ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਵੱਧ ਤੋਂ ਵੱਧ ਆਪ ਜੀ ਨੂੰ ਇਹਦਾ ਬੈਨੀਫਿਟ ਬਾਣੀ ਦਾ ਮਿਲ ਸਕੇ। ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ, ਖੋਜ ਕਰ ਕਰਕੇ ਬਾਣੀ ਦੇ ਵਿੱਚੋਂ ਆਪ ਜੀ ਨੂੰ ਚੰਗੇ ਚੰਗੇ ਵਿਚਾਰ ਆਪ ਜੀ ਦੇ ਸਾਹਮਣੇ ਲਿਆਈਏ, ਜੋ ਆਪ ਜੀ ਦਾ ਮਨ ਇਸ ਨਾਮ ਰੂਪੀ ਅੰਮ੍ਰਿਤ ਦੇ ਨਾਲ ਧੋਤਾ ਜਾਏ, ਸਾਫ਼ ਹੋ ਜਾਏ। ਭਰੀਏ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੇਂ ਕੇ ਰੰਗ।
ਬਾਣੀ ਜਿਹੜੀ ਨਾਮ ਸਿਮਰਨ ਨਾ ਬਾਣੀ, ਇਹਦੇ ਨਾਲ ਇਹ ਅੰਮ੍ਰਿਤ ਹੈ, ਇਹਦੇ ਨਾਲ ਮਨ ਸਾਫ਼ ਹੁੰਦਾ ਹੈ। ਜਿੱਦਾਂ ਮੂਤ ਪਲੀਤੀ ਕੱਪੜ ਹੋਏ ਦੇ ਸਾਬੂਨ ਲਈਓ, ਤੇ ਜਿੱਦਾਂ ਆਪਣੇ ਕੱਪੜੇ ਹਨ ਪਿਆਰੀ ਸਾਧ ਸੰਗਤ, ਆਪਾਂ ਉਹਨੂੰ ਮਲ ਮਲ ਕੇ ਧੋਂਦੇ ਹਾਂ, ਮੈਲ ਲੱਗੀ, ਕਾਲਰ ਨੂੰ ਮੈਲ ਲੱਗੀ ਆ, ਹੋਰ ਪਾਸੇ ਮੈਲ ਲੱਗੀ ਆ, ਸਾਬਣ ਲਾ ਲਾ ਕੇ, ਸਰਫ ਲਾ ਲਾ ਕੇ ਕਿੰਨਾ ਸਾਫ਼ ਕਰਦੇ ਹਾਂ, ਸਾਫ਼ ਹੋ ਜਾਵੇ, ਇਸੇ ਕਰਕੇ ਲਾਉਂਦੇ ਹਾਂ ਨਾ। ਇਸੇ ਕਰਕੇ ਮਹਾਰਾਜ ਕਹਿੰਦੇ ਜਿੱਦਾਂ ਅਸੀਂ ਉਸ ਕੱਪੜੇ ਨੂੰ ਸਾਫ਼ ਕਰਦੇ ਹਾਂ, ਮਨ ਨੂੰ ਸਾਫ਼ ਕਰਨ ਵਾਸਤੇ ਹੈ ਦੇ ਸਾਬੂਨ ਲਈਏ ਉਹ ਧੋਈਏ ਧੋਏ। ਜਿਲੇ ਮੱਤ ਸਾਡੀ ਖਰਾਬ ਹੋਈ ਹੈ, ਜਿੱਦਾਂ ਅਸੀਂ ਮੂਤ ਪਲੀਤੀ ਕੱਪੜੇ ਸਾਫ਼ ਕਰਦੇ ਹਾਂ ਨਾ, ਇਸ ਤਰੀਕੇ ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇਂ ਕੇ ਰੰਗ। ਉਹ ਨਾਮ ਦੇ ਰੰਗ ਵਿੱਚ ਧੋਤੇ ਜਾਣਾ। ਮਨ ਜਿਹੜਾ ਹੈ ਨਾ ਬੜਾ ਦਲਿੱਦਰ ਪਿਆ ਹੈ, ਮਨ ਮੰਨਦਾ ਨਹੀਂ ਮੇਰੀ ਸਾਧ ਸੰਗਤ ਜੀ। ਮਹਾਰਾਜ ਕਹਿੰਦੇ ਹਾਥੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ। ਜਿੱਦਾਂ ਲੋਹਾ ਅਹਿਰਣ, ਲੋਹਾਰ ਦੀ ਅਹਿਰਣ ਦੇ ਉੱਤੇ, ਲੋਹੇ ਦੇ ਉੱਤੇ ਆਉਂਦਾ ਹੈ ਤੇ ਫਿਰ ਉਹ ਘਣ ਦੇ ਨਾਲ ਉਹਨੂੰ ਗਰਮ ਕਰਕੇ ਕੁੱਟ-ਕੁੱਟ ਕੇ ਉਹਦਾ ਕੁਛ ਨਾ ਕੁਛ ਬਣਾ ਦਿੰਦਾ ਹੈ, ਉਹਦੀ ਕੋਈ ਵਸਤੂ ਬਣਾ ਦਿੰਦਾ ਹੈ ਜਿਹਦੇ ਨਾਲ ਦੁਨੀਆ ਦੇ ਕੰਮ ਚੱਲਦੇ ਹਨ। ਕੋਈ ਹਥਿਆਰ ਬਣਾ ਦਿੰਦਾ ਹੈ, ਕੋਈ ਘਰ ਦੀ ਵਸਤੂ ਬਣਾ ਦਿੰਦਾ ਹੈ, ਚੁੱਲ੍ਹੇ ਚੌਂਕੇ ਦੀ ਵਸਤੂ ਬਣਾ ਦਿੰਦਾ ਹੈ। ਕਹਿੰਦੇ ਜਿਹੜੇ ਲੋਹਾ ਆਇਰਨ ਦੇ ਉੱਤੇ ਆਉਂਦਾ ਨਾ ਗਰਮ ਹੋ ਕੇ, ਫਿਰ ਉਹਦਾ ਕੁਛ ਬਣਦਾ ਹੈ। ਇਸੇ ਤਰੀਕੇ ਆਪਣਾ ਇਹ ਜਿਹੜਾ ਮਨ ਹੈ ਨਾ, ਹਾਥੀ ਜਿਹੜਾ ਹਾਥੀ ਦੀ ਨਿਆਈਂ ਹੈ, ਮੰਨਦਾ ਨਹੀਂ ਹੈ। ਇਹਨੂੰ ਨਾਮ ਦੇ ਅੰਕਸ ਨਾਲ ਮਾਰਨਾ। ਜਿੱਦਾਂ ਹਾਥੀ ਸਿਰ ਜਿਉਂ ਅੰਕਸ ਹੈ, ਹਾਥੀ ਦੇ ਸਿਰ 'ਤੇ ਸਵਾਰ ਬੈਠਾ ਨਾ ਪਿਆਰੀ ਸਾਧ ਸੰਗਤ ਜੀ, ਹਾਥੀ ਮੁੜਦਾ ਨਹੀਂ, ਮਸਤ ਹਾਥੀ ਆਪਣੀ ਮਰਜ਼ੀ ਨਾਲ ਚੱਲਦਾ ਹੈ। ਜਿਸ ਵੇਲੇ ਫਿਰ ਉਹਨੂੰ ਉੱਤੇ ਬੈਠਾ ਅੰਕਸ ਉਹਦੇ ਕੰਨ ਦੇ ਉੱਤੇ ਸੂਆ ਮਾਰਦਾ ਨਾ ਪਿਆਰੀ ਸਾਧ ਸੰਗਤ, ਫਿਰ ਉਹ ਹਾਥੀ ਜਿੱਧਰ ਨੂੰ ਉਹ ਸਵਾਰ ਚਾਹੁੰਦਾ ਫਿਰ ਉੱਧਰ ਮੁੜਦਾ ਹੈ। ਇਸੇ ਤਰੀਕੇ ਆਪ ਜੀ ਨੇ ਨਾਮ ਦਾ ਅੰਕਸ ਲੈਣਾ ਹੈ, ਨਾਮ ਦਾ ਹਥਿਆਰ ਲੈ ਕੇ ਇਸ ਮਨ ਰੂਪੀ ਹਾਥੀ ਨੂੰ ਮੋੜਨ ਵਾਸਤੇ ਵਾਹਿਗੁਰੂ ਦਾ ਜਾਪ ਸੁਣਨਾ ਹੈ। ਸੁਣਨਾ ਵੀ ਹੈ, ਕਰਨਾ ਵੀ ਹੈ। ਬਾਣੀ ਸੁਣਨੀ ਹੈ, ਬਾਣੀ ਨੇ ਇਸ ਮਨ ਨੂੰ ਮੋੜਨਾ ਪਿਆਰੀ ਸਾਧ ਸੰਗਤ। ਸੋ ਮਹਾਰਾਜ ਕਹਿੰਦੇ ਨੇ ਜੇ ਤੁਸੀਂ ਇਹਨੂੰ ਮੋੜਨਾ ਨਾ, ਫਿਰ ਇਹ ਕੰਮ ਕਰਨਾ ਪੈਣਾ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਟਾਵੋ। ਜਿਹੜਾ ਕਲਾ ਦੇ ਨਾਲ, ਕਲੇਸ਼ ਦੇ ਨਾਲ ਮਨ ਭਰਿਆ ਪਿਆ ਨਾ, ਦੁੱਖਾਂ ਕਲੇਸ਼ਾਂ ਦੇ ਨਾਲ, ਇਹਨੂੰ ਚੈਨ ਨਹੀਂ ਹੈ, ਰਾਤ ਦਿਨ ਦੁੱਖਾਂ ਕਲੇਸ਼ਾਂ 'ਚ ਘਿਰਿਆ ਰਹਿੰਦਾ ਹੈ। ਕਹਿੰਦੇ ਇਹ ਜਿਹੜਾ ਪ੍ਰਮਾਤਮਾ ਦਾ ਸਿਮਰਨ ਕਰ ਕਰਕੇ ਇਹ ਸਾਰੇ ਖਤਮ ਹੋ ਜਾਂਦੇ ਨੇ ਪਿਆਰੀ ਸਾਧ ਸੰਗਤ। ਮਹਾਰਾਜ ਫਿਰ ਕੋਈ ਚਿੰਤਾ ਆਪਾਂ ਨੂੰ ਰਹਿਣ ਨਹੀਂ ਦਿੰਦਾ, ਸਾਰੇ ਘਰ ਸਵਾਰ ਦਿੰਦਾ ਹੈ, ਘਰ ਵਿੱਚ ਸੁੱਖ ਸ਼ਾਂਤੀ ਹੁੰਦੀ ਹੈ, ਕਿਸੇ ਕਿਸਮ ਦੀ ਦੁੱਖ ਤਕਲੀਫ ਨਹੀਂ ਹੁੰਦੀ। ਅਗਰ ਕੋਈ ਦੁੱਖ ਆ ਜਾਂਦਾ ਹੈ ਤੇ ਮਹਾਰਾਜ ਉਹਨੂੰ ਪਤਾ ਨਹੀਂ ਲੱਗਣ ਦਿੰਦਾ ਆਪ ਨੂੰ ਕਿੱਦਾਂ ਆਪ ਦੇ ਦਾ ਉਹ ਦੁੱਖ ਖਤਮ ਹੋ ਗਿਆ। ਇਸ ਤਰੀਕੇ ਦੇ ਨਾਲ ਦੁੱਖ ਵੱਡਾ ਪਹਾੜ ਲੱਗਦਾ ਹੈ ਮਨਮੁਖ ਨੂੰ, ਜਿਹੜੇ ਦੁੱਖ ਆਉਂਦਾ ਨਾ ਵੱਡਾ ਪਹਾੜ ਤੜਫਦਾ ਬੜਾ। ਜਿਹੜਾ ਗੁਰਮੁਖ ਹੁੰਦਾ ਹੈ, ਬਾਣੀ ਨਾਲ ਜੁੜਿਆ ਮਨੁੱਖ ਹੁੰਦਾ ਹੈ, ਉਹਨੂੰ ਉਹ ਕੀੜੀ ਦੇ ਬਰਾਬਰ ਕਰਕੇ ਨਿਕੜ ਦਿੰਦਾ। ਉਹਨੂੰ ਦੁੱਖ ਕੀੜੀ ਦੇ ਬਰਾਬਰ ਲੱਗਦਾ ਹੈ, ਨਿਕਲ ਜਾਂਦਾ, ਉਸ ਤੋਂ ਪਰੇਸ਼ਾਨ ਨਹੀਂ ਹੁੰਦਾ, ਉਹਨੂੰ ਕੀੜੀ ਬਰਾਬਰ ਸਮਝ ਕੇ ਉਹ ਦੁੱਖ ਨੂੰ ਖਾ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਨੇ, ਸਿਮਰੋ ਜਾਸ ਬਸੰਬਰ ਏਕੈ। ਸਾਰਿਆਂ ਨੇ ਭਾਈ ਬੜੇ ਬੜੇ ਰਿਸ਼ੀ ਮੁਨੀਆਂ ਨੇ ਉਹਨੂੰ ਯਾਦ ਕੀਤਾ ਹੈ, ਜਿਨ੍ਹਾਂ ਨੇ ਆਪਣੀ ਬਿਰਤੀ ਨੂੰ ਟਿਕਾਇਆ ਹੈ, ਅਕਾਲ ਪੁਰਖ ਨਾਲ ਜੋੜਿਆ ਹੈ, ਉਹਨਾਂ ਨੇ ਸਿਮਰਨ ਕੀਤਾ ਹੈ। ਸਿਮਰੋ ਜਾਸ ਬਸੰਬਰ ਇੱਕ, ਇੱਕ ਨੂੰ ਯਾਦ ਕੀਤਾ, ਪ੍ਰਮਾਤਮਾ ਨੂੰ, ਅਕਾਲ ਪੁਰਖ ਨੂੰ ਯਾਦ ਕੀਤਾ। ਨਾਮ ਜਪਤ ਅਗਨਤ ਅਨੇਕਾ। ਨਾਮ ਜਪਦਿਆਂ ਨਾ, ਬੰਦਗੀ ਕਰਦਿਆਂ ਆਪ ਨੂੰ ਠੰਡਕ ਮਿਲੇਗੀ। ਜਿਹੜੀ ਹਿਰਦੇ ਵਿੱਚ ਅੱਗ ਬਲ ਰਹੀ ਹੈ ਨਾ, ਇਹ ਨਾਮ ਦੀ ਬਰਖਾ ਜਿਹੜੀ ਹੈ ਨਾ, ਝਿਮ ਝਿਮ ਬਰਸੇ ਅੰਮ੍ਰਿਤ ਧਾਰਾ, ਇਸ ਅੰਮ੍ਰਿਤ ਦੀ ਧਾਰਾ ਦੇ ਨਾਲ ਕਾਲਯੁਗੀ ਅੱਗ ਵਿੱਚ ਬੁਝ ਜਾਂਦੀ ਹੈ, ਮਨ ਸ਼ਾਂਤ ਹੋ ਜਾਂਦਾ, ਠੰਡਾ ਹੋ ਜਾਂਦਾ। ਪਿਆਰੀ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਨੇ, ਨਾਮ ਜਪਤ ਅਗਨਤ ਅਨੇਕੇ, ਵੇਦ ਪੁਰਾਨ ਸਿਮਰਤ ਸੁਧਾਖਰ, ਕੀਨੇ ਰਾਮ ਨਾਮ ਇੱਕ ਆਖਰ। ਕਹਿੰਦੇ ਵੇਦ ਪੁਰਾਣ ਸਿਮਰਤ ਸੁਧਾਖਰ, ਕੀਨੇ ਰਾਮ ਨਾਮ ਇੱਕ ਆਖਰ। ਪ੍ਰਭੂ ਦਾ ਨਾਮ, ਵਾਹਿਗੁਰੂ ਦਾ ਨਾਮ, ਇਸ ਇੱਕ ਅੱਖਰ ਨੇ ਸਾਰੇ ਦੁੱਖਾਂ ਕਲੇਸ਼ਾਂ ਨੂੰ ਮਿਟਾ ਕੇ ਆਪ ਜੀ ਨੂੰ ਬਾਣੀ ਦੇ ਪਰਮੇਸ਼ਰ ਦੇ ਚਰਨਾਂ ਨਾਲ ਜੋੜ ਕੇ ਸਾਰੇ ਦੁੱਖ ਕਲੇਸ਼ ਆਪ ਜੀ ਦੇ ਕੱਢ ਦਿੱਤੇ। ਤੇ ਮਹਾਰਾਜ ਜੀ ਕਹਿੰਦੇ ਨੇ, ਕਿਨਕਾ ਏਕ ਜਿਸ ਜੀ ਵਸਾਵੈ, ਤਾ ਕੀ ਮਹਿਮਾ ਗਨੀ ਨ ਆਵੈ। ਕਿਣਕਾ, ਕਿਣਕਾ ਕਿੰਨਾ ਹੁੰਦਾ ਪਿਆਰੀ ਸਾਧ ਸੰਗਤ ਜੀ? ਆਪਣੀ ਚੁਟਕੀ ਚੁਟਕੀ ਦੇ ਵਿੱਚ ਆਉਂਦਾ ਬੜੀ ਮੁਸ਼ਕਲ। ਕਹਿੰਦੇ ਇੰਨਾ ਕੁ ਵੀ ਜੇ ਆਪਦੇ ਹਿਰਦੇ ਵਿੱਚ, ਇੱਥੇ ਤਾਂ ਮਾੜਾ ਜਿਹਾ ਕੋਈ ਇੱਕ ਅੱਖਰ ਬਾਣੀ ਦਾ ਪੜ੍ਹਦੇ ਹੈ ਤੇ ਸੰਤ ਬਣ ਜਾਂਦੇ ਨੇ ਪਿਆਰੀ ਸਾਧ ਸੰਗਤ, ਪਖੰਡੀ ਸੰਤ। ਪਖੰਡੀ ਸੰਤ ਬਣ ਕੇ ਲਿਖ ਦਿੰਦੇ ਨੇ 108। ਉਹਨਾਂ ਨੂੰ ਪੁੱਛਿਓ ਵੀ 108 ਦਾ ਮਤਲਬ ਕੀ ਹੈ, ਨਹੀਂ ਪਤਾ ਹੋਏਗਾ। ਜਿਸ ਬੰਦੇ ਨੇ, ਜਿਸ ਸਾਧ ਨੇ ਆਪਣੇ ਡੇਰੇ ਵੱਲ ਆਉਣ ਲਈ ਲਿਖਿਆ ਨਾ, ਐਰੋ ਬਣਾ ਦਿੱਤਾ ਵੀ ਇੱਧਰ ਨੂੰ ਆਓ, 108 ਸੰਤ ਇੱਥੇ ਬੈਠਾ ਹੈ। ਉਹਨੂੰ ਜਾ ਕੇ ਪੁੱਛ ਲਿਓ, ਸੰਤੋ ਮਹਾਂਪੁਰਸ਼ੋ, 108 ਦਾ ਮਤਲਬ ਕੀ ਆ? ਨਹੀਂ ਦੱਸ ਸਕਣਗੇ ਆਪ ਜੀ ਨੂੰ। ਆਪ ਜੀ ਨੂੰ ਭੁਲੇਖੇ ਵਿੱਚ ਪਾਇਆ ਹੋਇਆ ਹੈ। ਤੇ ਮਹਾਰਾਜ ਕਹਿੰਦੇ, ਮੈਂ ਤੁਹਾਨੂੰ ਗਰੰਟੀ ਨਾਲ ਕਹਿਣਾ, ਇਹ ਕਿਨਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਕਹਿੰਦੇ ਜੇ ਕਿਣਕਾ ਇੱਕ ਵਸਾ ਦਈਏ ਨਾ, ਉਹ ਤਾਂ ਕਹਿੰਦੇ ਅਸੀਂ ਰੱਬ ਨੂੰ ਪਾ ਲਿਆ, ਪਰਮਾਤਮਾ ਨੂੰ ਪਾ ਲਿਆ, ਕੋਈ ਕਹਿੰਦਾ ਮੈਂ ਗੁਰੂ ਨਾਨਕ ਨੂੰ ਪਾ ਲਿਆ, ਕੋਈ ਕਹਿੰਦਾ ਮੈਂ ਦਸਮ ਪਾਤਸ਼ਾਹ ਨੂੰ ਪਾ ਲਿਆ, ਕੋਈ ਕਿਸ ਤਰ੍ਹਾਂ ਕਹਿੰਦਾ, ਨਹੀਂ, ਝੂਠ ਬੋਲਦੇ ਨੇ। ਕਦੀ ਸਮੁੰਦਰ ਵੀ ਨਦੀਆਂ ਨਾਲਿਆਂ 'ਚ ਆ ਕੇ ਮਿਲਿਆ? ਪਿਆਰੀ ਸਾਧ ਸੰਗਤ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਮੁੰਦਰ ਕਦੀ ਨਦੀਆਂ ਨਾਲਿਆਂ 'ਚ ਆਇਆ? ਨਹੀਂ ਆਇਆ ਨਾ। ਜੇ ਨਹੀਂ ਆਇਆ ਤੇ ਅਸੀਂ ਉਹਨਾਂ ਨਦੀਆਂ ਨਾਲਿਆਂ ਦੇ ਬਰਾਬਰ ਹਾਂ। ਜਿਸਲੇ ਨਾਮ ਦਾ ਹੜ੍ਹ ਆਉਣਾ ਨਾ ਪਿਆਰੀ ਸਾਧ ਸੰਗਤ ਜੀ, ਨਾਮ ਦੀ ਬਰਸਾਤ, ਝਿਮ ਝਿਮ ਦੀ ਬਰਸਾਤ ਇੰਨੀ ਲੱਗਣੀ ਹੈ ਨਾ, ਨਾਮ ਦੀ ਬਰਸਾਤ ਇੰਨੀ ਆਪ ਦੇ ਉੱਪਰ ਵਰਖਾ ਪੈਣੀ ਹੈ, ਤੇ ਇਹ ਨਾਲੀ ਆ, ਅਸੀਂ ਕਿਸੇ ਗੰਦਗੀ ਦੇ ਕੀੜੇ ਹਾਂ। ਨਾਮ ਨੇ ਇਸ ਨੂੰ ਬਹਾ ਕੇ ਲੈ ਜਾਣਾ ਅਥਾਹ ਸਮੁੰਦਰ ਦੇ ਵਿੱਚ, ਪ੍ਰਮਾਤਮਾ ਦੇ ਨਾਲ ਲੀਨ ਸਾਨੂੰ ਕਰ ਦੇਣਾ ਹੈ, ਉੱਥੇ ਸਾਨੂੰ ਪਹੁੰਚਾ ਦੇਣਾ ਹੈ। ਜਿੱਦਾਂ ਦੁਨਿਆਵੀ ਰੂਪ ਵਿੱਚ ਹੜ੍ਹ ਆਉਂਦੇ ਨੇ, ਬੜੇ ਬੜੇ ਸੈਲਾਬ ਆਉਂਦੇ, ਉਹਨਾਂ ਦੇ ਵਿੱਚ ਜਿੰਨਾ ਦਲਿੱਦਰ ਟੋਭਿਆਂ ਦਾ ਪਾਣੀ ਖੜ੍ਹਾ, ਜਿਹੜਾ ਹਰਾ ਭਰਾ ਕੀੜੇ ਪਏ ਹੁੰਦੇ ਵਿੱਚ, ਖਰਾਬ ਹੋਇਆ ਪਾਣੀ ਨਾਲੀਆਂ ਦਾ, ਨਾਲਿਆਂ ਦਾ, ਉਹ ਸਾਰਾ ਪਾਣੀ ਨੂੰ ਇਕੱਠਾ ਕਰਕੇ ਹੜ੍ਹ ਰੂਪੀ ਬਣ ਕੇ ਸਮੁੰਦਰ ਦੇ ਵਿੱਚ ਜਾ ਸਮਾਉਂਦਾ ਹੈ। ਫਿਰ ਉੱਥੇ ਕੋਈ ਨਹੀਂ ਪਤਾ ਲੱਗਦਾ ਕਿਹੜਾ ਇਹ ਕਿਹੜੀ ਨਾਲੀ ਦਾ ਕਿਹੜਾ ਕੀੜਾ ਹੈ। ਇਸੇ ਤਰੀਕੇ ਅਸੀਂ ਇਨਸਾਨਾਂ ਨੂੰ ਵੀ ਮਹਾਰਾਜ ਨੇ ਇਹ ਚੀਜ਼ ਬਖਸ਼ਿਸ਼ ਕੀਤੀ ਹੈ, ਭਈ ਇਹ ਨਾਮ ਦਾ ਜਦੋਂ ਹੜ੍ਹ ਆਇਆ ਨਾ, ਜਿੱਦਣ ਤੁਹਾਡੇ ਹਿਰਦੇ 'ਚ ਕਿਣਕਾ ਆ ਗਿਆ, ਉਸ ਕਿਣਕੇ ਨੇ ਤੁਹਾਨੂੰ ਬਹਾ ਕੇ ਉਸ ਪਰਮਾਤਮਾ ਦੇ ਨਾਲ ਮਿਲਾ ਦੇਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਪਿਆਰੀ ਸਾਧ ਸੰਗਤ ਜੀ, ਕਹਿੰਦੇ ਨੇ ਕਿਣਕਾ ਏਕ ਜਿਸ ਜੀਅ ਵਸਾਵੈ। ਦੇਖੋ, ਜਿਹਦੇ ਹਿਰਦੇ 'ਚ ਕਿਣਕਾ ਵਸ ਗਿਆ ਪਿਆਰੀ ਸਾਧ ਸੰਗਤ, ਮੈਂ ਕਹਿੰਦਾ ਉਹਦੀ ਤਾਂ ਮਹਿਮਾ ਗਾ ਹੀ ਨਹੀਂ ਸਕਦੇ, ਉਹ ਤੇ ਐਡੀ ਵੱਡੀ ਮਹਿਮਾ ਹੋ ਜਾਂਦੀ ਨੇ ਜਿਹਦੇ ਵਿੱਚ ਕਿਣਕਾ ਵਸ ਗਿਆ।
ਮਹਾਰਾਜ ਨੂੰ ਵੀ ਕਿਸੇ ਨੇ ਕਿਹਾ ਸੀ, ਬਹਾਵਲ ਹੱਕ ਕਹਿੰਦਾ ਹੈ, ਬਹਾਵਲ ਹੱਕ ਕੋਲ ਜਦੋਂ ਮਹਾਰਾਜ ਗਏ ਨਾ, ਬਹਾਵਲ ਹੱਕ ਕਹਿੰਦਾ ਹੈ, ਤੁਸੀਂ ਮੇਰੀ ਨਗਰੀ 'ਚ ਆਏ ਹੋ, ਇੱਥੋਂ ਸਾਰੇ ਝੋਲੀਆਂ ਭਰ ਕੇ ਜਾਂਦੇ, ਤੁਸੀਂ ਵੀ ਕੁਛ ਪ੍ਰਾਪਤ ਕਰ ਲਓ, ਬਹਾਵਲ ਹੱਕ ਕਹਿੰਦਾ ਹੈ। ਮਹਾਰਾਜ ਕਹਿੰਦੇ, ਬਹਾਵਲ ਹੱਕ ਨੇ ਇੱਕ ਗੜਵੀ ਕਟੋਰਾ ਭਰ ਕੇ ਆਪਣੇ ਅਹਿਲਕਾਰਾਂ ਕੋਲ ਭੇਜ ਦਿੱਤਾ। ਸੋ ਇਸ ਕਥਾ ਨੂੰ ਅਗਲੀ ਕਥਾ ਵਿੱਚ ਆਪ ਜੀ ਨੂੰ ਸੁਣਾਵਾਂਗੇ। ਥੋੜ੍ਹੀ ਜਿਹੀ ਲੰਬੀ ਸਾਖੀ ਹੈ। ਸੋ ਅੱਜ ਇੱਥੇ ਦੀ ਇੱਥੇ ਹੀ ਕਥਾ ਸਮਾਪਤ ਕਰਦੇ ਹਾਂ। ਕਹਿੰਦੇ, ਕਿਨਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਧਰੋ। ਹੇ ਸੱਚੇ ਪਾਤਸ਼ਾਹ ਜੀ, ਕਿਰਪਾ ਕਰਕੇ ਮੈਨੂੰ ਵੀ ਉਹਨਾਂ ਦੇ ਨਾਲ ਮਿਲਾਪ ਕਰਾ ਦਿਓ, ਜਿਨ੍ਹਾਂ ਦੇ ਹਿਰਦੇ 'ਚ ਕਿਣਕਾ ਵਸਦਾ ਹੈ। ਮੈਂ ਵੀ ਉਹਨਾਂ ਨਾਲ ਮਿਲ ਕੇ ਤੇਰੇ ਚਰਨਾਂ ਨਾਲ ਜੁੜ ਜਾਵਾਂ। ਹਾਂ ਮਹਾਰਾਜ, ਕਿਰਪਾ ਕਰਨੀ, ਮਿਹਰ ਕਰਨੀ। ਜੋ ਵੀ ਆਪ ਦੀ ਬਾਣੀ ਨੂੰ, ਕਥਾ ਨੂੰ ਸੁਣਦੇ ਹਨ, ਉਹਨਾਂ ਸਭਨਾਂ ਦੇ ਕਾਰਜ ਸਵਾਰਨੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ। ਸੋ ਸਾਧ ਸੰਗਤ ਜੀ, ਇੱਕ ਜ਼ਿੰਮੇਵਾਰੀ ਆਪ ਦੀ ਵੀ ਹੈ, ਉਹ ਹੈਗੀ ਹੈ ਸਬਸਕ੍ਰਾਈਬ। ਜੇ ਨਹੀਂ ਕੀਤਾ ਤੇ ਹੁਣ ਜ਼ਰੂਰ ਕਰ ਦਿਓ। ਜਿਹੜੇ ਨਵੇਂ ਚੈਨਲ ਜੁੜਦੇ ਹਨ ਨਾ, ਜ਼ਰੂਰ ਕਰੋ। ਜਿਹਨਾਂ ਪੁਰਾਣੇ ਨੇ ਵੀ ਨਹੀਂ ਕੀਤਾ ਨਾ, ਇਹ ਤੇ ਸੋਚਦੇ ਪਏ ਨੇ ਵੀ ਕਰੀਏ ਜਾਂ ਨਾ ਕਰੀਏ, ਕਰ ਦਿਓ। ਕੁਛ ਨਹੀਂ ਲੱਗਦਾ, ਪੈਸੇ ਨਹੀਂ ਖਰਚ ਹੁੰਦਾ ਉੱਥੇ, ਸਿਰਫ ਆਪ ਜੀ ਨੇ ਕੋਈ ਨਾ ਕੋਈ ਆਪ ਦਾ ਨੁਕਸਾਨ ਹੁੰਦਾ ਹੈ। ਜਿਸ ਕੰਮ 'ਚ ਕੋਈ ਨੁਕਸਾਨ ਹੀ ਹੈ ਨਹੀਂ, ਉਹ ਕਰਨ 'ਚ ਕੋਈ ਕਿਉਂ ਫਿਰ ਆਪਣਾ ਸੋਚਣਾ, ਕਰ ਦਿਓ ਉਹਨੂੰ। ਜੇ ਸਬਸਕ੍ਰਾਈਬ ਕਰ ਦਿੱਤਾ ਹੈ, ਫਿਰ ਲਾਈਕ ਸ਼ੇਅਰ ਜ਼ਰੂਰ ਕਰੋ, ਕਮੈਂਟਸ ਜ਼ਰੂਰ ਕਰੋ। ਇੱਕ ਤਾਂ ਵਾਹਿਗੁਰੂ ਦਾ ਸਿਮਰਨ ਆਪ ਜੀ ਦੇ ਮੁਖਾਰਬਿੰਦ 'ਚੋਂ ਹੋ ਜਾਂਦਾ ਹੈ, ਦੂਜਾ ਜਿਸ ਵੇਲੇ ਆਪ ਟਾਈਪ ਕਰਦੇ ਹੋ ਵਾਹਿਗੁਰੂ, ਆਪ ਦੀ ਸਰੀਰ ਦੀ ਸੇਵਾ ਵੀ ਹੋ ਜਾਂਦੀ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਰੀਰ ਰੂਪੀ ਸੇਵਾ ਵੀ ਹੋ ਜਾਂਦੀ ਹੈ, ਮਨ ਰੂਪੀ ਸੇਵਾ ਵੀ ਹੋ ਜਾਂਦੀ ਹੈ, ਜੀਭਾ ਵੀ ਜਪਦੀ ਹੈ। ਹਰ ਤਰ੍ਹਾਂ ਦੇ ਨਾਲ ਵਾਹਿਗੁਰੂ ਲਿਖਣ ਦੇ ਨਾਲ ਬਹੁਤ ਵੱਡਾ ਫਲ ਦੀ ਪ੍ਰਾਪਤੀ ਹੈ। ਕਮੈਂਟਸ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਲਾਈਕ ਵੀ ਕਰਿਆ ਕਰੋ ਜ਼ਰੂਰ। ਅੱਗੇ ਤੋਂ ਅੱਗੇ ਪਹੁੰਚਾਓ ਇਸ ਕਥਾ ਨੂੰ, ਸੁਣਨਗੇ, ਪੜ੍ਹਨਗੇ, ਆਪ ਜੀ ਨੂੰ ਵੀ ਉਹਦਾ ਫਲ ਮਿਲਣਾ ਹੈ। ਜੇ ਸ਼ੇਅਰ ਕਰੋਗੇ, ਹੋਰ ਸੰਗਤ ਜੁੜ ਜਾਏਗੀ, ਆਪ ਜੀ ਨੂੰ ਵੀ ਉਹਦਾ ਫਲ ਮਿਲਣਾ ਹੈ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਵਾਰ-ਵਾਰ ਬੇਨਤੀ ਹੈ, ਉਹ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।